ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰੇ ਕਿਸਾਨ ਭਰਾਵਾਂ ਦਾ? ਅੱਜ ਆਪਾਂ ਬਹੁਤ ਦਿਨਾਂ ਬਾਅਦ ਜਿਹੜੀ ਵੀਡੀਓ ਬਣਾ ਰਹੇ ਹਾਂ। ਪਹਿਲਾਂ ਝੋਨੇ ਦੇ ਵਿੱਚ ਆਪਾਂ ਰੁੱਝੇ ਹੋਏ ਤੇ ਝੋਨਾ ਜਿਹੜਾ ਲੱਗ ਰਿਹਾ ਸੀ, ਤੇ ਝੋਨੇ ਦਾ ਸਾਰਾ ਕੰਮ ਨਿਬੇੜ ਕੇ ਅੱਜ ਆਪਾਂ ਪਹੁੰਚੇ ਸੀ ਸੁਨਾਮ ਮੰਡੀ ਦੇ ਵਿੱਚ ਮੱਕੀ ਲੈ ਕੇ। ਉਹ ਮੱਕੀ ਜਿਹੜੀ ਆਪਣੀ ਮਟਰਾਂ ਵਾਲੇ ਵਾਹਣ ਦੇ ਵਿੱਚ ਲੱਗੀ ਹੋਈ ਸੀ, ਤੇ ਤੁਹਾਨੂੰ ਦਿਖਾਉਂਦੇ ਆ ਸੁਨਾਮ ਮੰਡੀ ਦੇ ਵਿੱਚ ਵੀ ਕੀ ਰੇਟ ਆ ਮੱਕੀ ਦਾ, ਕਿਵੇਂ ਵਿਕ ਰਹੀ ਆ। ਤੇ ਵੀਰੇ ਆਹ ਪੱਖਾ ਜਿਹੜਾ ਲੱਗ ਰਿਹਾ ਆਪਣੀ ਮੱਕੀ ਨੂੰ, ਆਹ ਦੇਖ ਸਕਦੇ ਹੋ। ਆਪਾਂ ਪਹੁੰਚੇ ਹਾਂ ਸੁਨਾਮ ਮੰਡੀ ਦੇ ਵਿੱਚ। ਕੀ ਕੀ ਰੇਟ ਰਹਿਣਾ, ਜਦੋਂ ਬੋਲੀ ਆਉਂਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿੰਨੇ ਰੇਟ ਤੇ ਵਿਕ ਰਹੀ ਆ ਤੇ ਕਿੰਨਾ ਝਾੜ ਜਿਹੜਾ ਨਿਕਲ ਰਿਹਾ ਕਿੱਲੇ ਦੇ ਵਿੱਚੋਂ। ਤੇ ਆਪਾਂ ਪਹੁੰਚੇ ਹਾਂ ਸੁਨਾਮ ਦੇ ਵਿੱਚ ਸੱਤ ਨੰਬਰ ਦੁਕਾਨ ਤੇ। ਤੇ ਸੁਨਾਮ ਦੀ ਮੰਡੀ ਦੇ ਵਿੱਚ ਜਿਹੜਾ ਸਮਾਨ ਬਹੁਤ ਸਾਰਾ, ਜਿਹੜੀ ਫਸਲ ਆਉਂਦੀ ਹੈ, ਜਿਵੇਂ ਆ ਦੇਖੋ ਹਰੀ ਲਾਲ ਮਿਰਚ ਪਈ ਆ ਤੇ ਮੂੰਗੀ ਦੀ ਫਸਲ ਜਿਹੜੀ ਉਹ ਵੀ ਪਈ ਆ। ਤੁਹਾਡੇ ਨਾਲ ਆਪਾਂ ਇਹ ਵੀ ਰੇਟ ਇਹਦੇ ਸ਼ੇਅਰ ਕਰਾਂਗੇ ਵੀ ਕੀ ਕੀ ਰੇਟ ਜਿਹੜੀ ਇਹ ਵਿਕ ਰਹੀ ਆ ਲਾਲ ਮਿਰਚ ਤੇ ਮੂੰਗੀ ਤੇ ਮੱਕੀ ਵੀ ਕੀ ਰੇਟ ਆ। ਇਹ ਮੱਕੀ ਜਿਹੜੀ ਆਪਾਂ ਮਟਰਾਂ ਵਾਲੇ ਵਾਹਣ ਦੇ ਵਿੱਚ ਲਾਈ ਹੋਈ ਸੀ, ਤੇ ਹੁਣ ਉਸ ਤੋਂ ਬਾਅਦ ਝੋਨੇ ਦੀ ਜਿਹੜੀ ਤਿਆਰੀ ਆ ਮੱਕੀ ਵੱਢ ਕੇ। ਜਦੋਂ ਬੋਲੀ ਆਉਂਦੀ ਆ ਆਪਾਂ ਤੁਹਾਡੇ ਨਾਲ ਦੱਸਦੇ ਆ ਕੀ ਕੀ ਰੇਟ ਜਿਹੜਾ ਚੱਲ ਰਿਹਾ।
ਸੌ ਚਾਲੀ ਰੁਪਏ ਜੋੜਾ। ਤੂੰ ਸਿੰਗਲ ਦੀ ਬੋਲ ਸਕਦਾ ਯਾਰ। ਹਾਂ, ਸਿੰਗਲ ਦੀ ਵੀ ਬੋਲ ਸਕਦਾ ਵੀ ਸਿੰਗਲ ਆ ਰੁਪਏ ਤੇਰਾਂ ਸੌ ਚਾਲੀ ਰੁਪਏ ਜੋੜਾ। ਹਾਂ, ਜੇ ਅਗਲਾ ਜੋੜਾ ਪੰਤਾਲੀ।
ਪੰਤਾਲੀ ਕਹਿੰਦੇ।
ਪੰਤਾਲੀ।
ਹੈਲੋ।
ਪੰਜਾਹ ਕਰੇ। ਪੰਜਾਹ।
ਫੋਨ ਚੱਲ ਰਿਹਾ।
ਪੰਜਾਹ।
ਸਵਾਦ ਖਰਾਬ ਕਰਦੇ ਬੋਲੀ ਦਾ।
ਹਜ਼ਾਰਾਂ ਨਹੀਂ ਹੁੰਦਾ ਕੰਚ ਵਰਗਾ ਮਾਲ ਹੈ ਵੀਰੇ, ਕੰਚ ਵਰਗਾ। ਪਚਵੰਜਾ ਰੁਪਏ ਆ ਕ੍ਰਿਸ਼ਨਾ।
ਕੋਈ ਅੰਦਰੋਂ ਲੈ ਲਓ
ਪਚਵੰਜਾ,
ਹਾਂ ਹਾਂ, ਕੋਈ ਨਾ ਕੋਈ ਨਾ, ਮੈਂ ਕਰ ਦਿੰਦਾ।
ਹਾਂ, ਮਿੱਲੋਵਾਲ ਰੋਡ ਤੇ ਉਹ ਨੀਲਾ ਜਿਹਾ ਬੋਰਡ ਲੱਗਿਆ ਹੋਇਆ ਦੇਖੋ, ਕੈਂਚੀ ਵਾਲਾ।
ਪਚਵੰਜਾ, ਤੇਰਾਂ ਪਚਵੰਜਾ, ਦੋ ਜੋੜੀਆਂ ਕ੍ਰਿਸ਼ਨ ਦੀ ਆ ਯਾਰ।
ਸੱਠ ਕਹਿ ਦੇ,
ਸੱਠ, ਪੈਂਹਠ,
ਸੱਤਰ,
ਸੱਤਰ, ਪਚੱਤਰ,
ਨਹੀਂ, ਮਿੱਲੋਵਾਲ ਰੋਡ ਮੁੜਦੇ ਹੋ ਨਾ ਤੁਸੀਂ, ਉਹ ਜੰਗ ਸਾਈਕਲਾਂ ਨਹੀਂ ਹੈਗਾ ਬਜਾਪੂਆ ਤੋਂ ਮੂਹਰੇ।
ਪਚਾਸੀ, ਇੱਧਰ ਧਿਆਨ ਦੇ, ਪਚਾਸੀ, ਪਚਾਸੀ,
ਨੱਬੇ,
ਨੱਬੇ, ਪਚਾਨਵੇਂ, ਪਚਾਨਵੇਂ ਕਰਦਾ,
ਕਿਹਦਾ? ਹਾਂ, ਵੀ ਉਹ ਤੋਂ ਪਹਿਲੇ ਇੱਕ ਜੰਗ ਸਾਈਕਲ ਵਾਲਾ ਹੈ ਕਿ ਫੀਡ ਫੈਕਟਰੀ ਵਾਲਿਆਂ ਦੇ ਜਾਂ ਪਾਰਸਲ ਹੈ, ਉਹਨੂੰ ਦੇ ਦਿਓ।
ਪਚਾਨਵੇਂ, ਚੌਦਾਂ ਸੌ, ਚੌਦਾਂ ਸੌ
ਚਲ ਕੋਈ ਨਾ, ਪੰਜ ਕਰੇ
ਹਾਂ ਹਾਂ, ਜੰਗ ਸਾਈਕਲ ਵਾਲਾ।
ਪੰਜ,
ਬੋਲੇ ਵਰਨ, ਵਧੀਆ ਵਧੀਆ ਮਾਲ ਹੈ। ਦਸ
ਦਸ।
ਹਾਂ, ਉੱਥੇ ਹੀ ਫੜਾ ਦਿਓ ਕਿ ਜਨਾਨੀ ਬਾਬੂ ਦਾ ਪਾਰਸਲ ਹੈ।
ਓਏ ਮਾਲ ਮਾੜਾ ਨਹੀਂ ਹੈਗਾ, ਇੱਕ ਸਕਾਈ ਵਾਲਾ, ਦੋ ਘੰਟਿਆਂ ਦੀ ਵਾਲਾ।
ਕਾਹਨੂੰ ਦੋ ਘੰਟੇ ਚਾਲੀ ਚਾਲੀ ਮਿੰਟ ਚੱਲੂਗਾ, ਪੰਤਾਲੀ। ਅੱਗ ਵਰਗੀ ਧੁੱਪ ਪੈਂਦੀ ਹੈ।
ਪੈਸੇ ਹੋ ਗਏ।
ਚੌਦਾਂ ਸੌ ਪੰਜ ਨੇ ਹਨਾ?
ਹਾਂ,
ਚੌਦਾਂ ਸੌ ਪੰਜ।
ਜੰਗ ਦਾ ਘਰ ਨਹੀਂ ਹਲੋਵਾਨ।
ਬਲਜੀਤ, ਮਾੜਾ ਨਹੀਂ, ਕਮਾਂਡ ਚ ਹੈ, ਆਪਣੇ ਬਾਹਰ ਚ ਸੁਕਾ ਲਾਂਗੇ।
ਜੈ ਜਾ। ਨਾ ਨਾ, ਠੀਕ ਹੈ।
ਚੌਦਾਂ ਸੌ ਪੰਜ ਰੁਪਏ ਜਾਂਦੀ ਹੈ।
ਚਲ ਬਸ ਉਰੇ ਫੜਾ ਦਿਓ
ਇੱਧਰ ਕਹਿ ਦੇ।
ਦਸ।
ਕੈਚੀ, ਕਰਾ ਦਿਓ ਕਰਾ ਦਿਓ।
ਦਸ ਹੋ ਗਏ। ਭਾਈ ਸਾਹਿਬ, ਬਹੁਤ ਸੋਹਣੀ ਮੱਕੀ ਹੈ ਯਾਰ ਮੇਰੇ ਭਰਾ।
ਉਹ ਚੱਲ ਕਿੱਲਾ ਮਾਲ ਆ, ਸੁਕਾ ਲਾਂਗੇ, ਫੀਡੀ ਜਾਵਾਂਗੇ, ਹੋਰ ਕੀ ਹੈ, ਦੋ ਦਿਨ।
ਚੌਦਾਂ ਸੌ ਦਸ, ਪੰਦਰਾਂ,
ਪੰਦਰਾਂ।
ਚੱਲ ਵੀ ਵੀ ਬਾਕੀ ਦੀ ਮਰਜ਼ੀ ਹੈ।
ਵੀਹ, ਪੱਚੀ,
ਪੱਚੀ ਹੈ ਨਿਕਲ।
ਲੈ ਲੈ, ਮਾਲ ਵਧੀਆ ਹੈ।
ਕਹਿੰਦਾ ਤੀਹ ਕਹਿ ਦੇ।
ਤੀਹ, ਪੈਂਤੀ,
ਚੱਲ ਦੇ ਦੇ।
ਹਾਂ ਹਾਂ, ਬਸ ਕਹਿ ਦੋ ਕਿ ਚਿੰਟੂ ਬਾਬੂ ਦਾ ਫੀਡ ਵਾਲੇ ਦਾ ਪਾਰਸਲ ਹੈ, ਪੈਸੇ ਹੋ ਗਏ।
ਚੌਦਾਂ ਸੌ ਪੈਂਤੀ ਰੁਪਏ ਇੱਕ, ਚੌਦਾਂ ਸੌ ਪੈਂਤੀ ਦੋ, ਕਿਤਨਾ?
ਦੇ ਦੇ ਬਾਈ, ਦੇ।
ਤੀਹ।
ਜਿੰਦਾ ਲੱਗਿਆ ਪਿਆ।